ਮੈਂ ਤੁਹਾਨੂੰ ਮਿਲਾਉਣਾ ਰੀਅਲ ਓਜੀ ਦੇ ਨਾਲ। Ladies and gentlemen, one and only, the real O G, Muhammad Sadiq Sahib.
Real ਓਜੀ ਕਹਿ ਕੇ ਦਿਲਜੀਤ ਨੇ ਸਟੇਜ ਤੇ ਬੁਲਾਏ ਸਦੀਕ। ਦੋਸਾਂਝਾਂ ਵਾਲੇ ਨੇ ਸਦਾਬਹਾਰ ਗਾਇਕ ਨੂੰ ਕੀਤਾ ਸਨਮਾਨਿਤ। ਲੁਧਿਆਣਾ ਵਾਸੀਆਂ ਲਈ ਮਲਕੀ ਕੀਮਾ ਗਾ ਕੇ ਦੋਵਾਂ ਗਾਇਕਾਂ ਨੇ ਬੰਨੇ ਖੂਬ ਰੰਗ। ਦੱਸ ਦਈਏ ਕਿ ਇਕੱਤੀ ਦਸੰਬਰ ਨੂੰ ਦਿਲਜੀਤ dosanjh ਦੇ Dil illuminati show ਦਾ ਗ੍ਰੈਂਡ ਫਿਨਾਲੇ ਲੁਧਿਆਣਾ ਵਿੱਚ ਸੀ, ਜਿਸ ਦੌਰਾਨ ਦਿਲਜੀਤ ਨੇ ਸਦਾਬਹਾਰ ਗਾਇਕ ਮੁਹੰਮਦ ਸਦੀਕ ਨਾਲ ਸਟੇਜ ਸਾਂਝੀ ਕੀਤੀ। ਦੋਨਾਂ ਗਾਇਕਾਂ ਨੇ ਰਲ ਕੇ ਮਲਕੀ ਕੀਮਾ ਗੀਤ ਗਾਇਆ ਅਤੇ ਉਸ ਉਪਰੰਤ ਮੁਹੰਮਦ ਸਦੀਕ ਹੁਣਾਂ ਨੂੰ ਦਿਲਜੀਤ ਵੱਲੋਂ ਸਨਮਾਨਿਤ ਵੀ ਕੀਤਾ ਗਿਆ, ਜਿਸ ਤੇ ਮੁਹੰਮਦ ਸਦੀਕ ਭਾਵੁਕ ਹੋ ਗਏ ਅਤੇ ਉਹਨਾਂ ਨੇ ਲੁਧਿਆਣੇ ਦੇ ਮਾਣ ਦਿਲਜੀਤ dosanjh ਦੀਆਂ ਖੂਬ ਤਾਰੀਫਾਂ ਕੀਤੀਆਂ। ਮੁਹੰਮਦ ਸਦੀਕ ਨੇ ਕਿਹਾ ਕਿ ਦਿਲਜੀਤ dosanjh ਦਾ ਨਾਂ ਹੀ ਮਾਪਿਆਂ ਨੇ ਚੁਣ ਕੇ ਰੱਖਿਆ ਹੈ, ਜਿਸ ਦਾ ਮਤਲਬ ਹੈ ਦਿਲਾਂ ਨੂੰ ਜਿੱਤਣ ਵਾਲਾ, ਤੇ ਇਸ ਨੇ ਪੂਰੀ ਦੁਨੀਆ ਦੇ ਦਿਲ ਜਿੱਤ ਲਏ ਹਨ। ਮੈਂ ਇਹੋ ਜਿਹਾ ਇਕੱਠ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਵੇਖਿਆ।
ਮੈਨੂੰ ਗਾਉਂਦੇ ਨੂੰ ਬਹੁਤ ਚਿਰ ਹੋ ਗਿਆ, ਇੰਨੀ ਜਨਤਾ, ਇੰਨਾ ਪਿਆਰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ।
ਸੋ ਇੱਥੋਂ ਪਤਾ ਲੱਗਦਾ ਹੈ ਕਿ ਦਿਲਜੀਤ dosanjh ਜਿੱਥੇ ਉੱਚੀਆਂ ਬੁਲੰਦੀਆਂ ਨੂੰ ਛੂਹ ਰਹੇ ਹਨ, ਉੱਥੇ ਹੀ ਆਪਣੇ ਤੋਂ ਵੱਡੇ ਗਾਇਕਾਂ ਦਾ ਸਤਿਕਾਰ ਵੀ ਉਹ ਖੂਬ ਕਰਦੇ ਹਨ। ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਮੁਹੰਮਦ ਸਦੀਕ ਨੂੰ ਸਟੇਜ ਤੇ ਬੁਲਾ ਕੇ ਮਾਣ ਦਿੱਤਾ ਹੈ, ਉਸ ਤੋਂ ਨਵੇਂ ਗਾਇਕਾਂ ਨੂੰ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਹੈ। Bureau report, Punjabo.